ਲੈ ਵੀ ਮਿੱਤਰੋ, ਜੌਂਡੀਅਰ ਲੈ ਕੇ ਆ ਗਏ 20 ਮਾਡਲ, ਬਿਲਕੁਲ ਬਈ ਨਵਾਂ ਟਰੈਕਟਰ ਹੈਗਾ, 20 ਮਾਡਲ ਆ, ਨਾਲ ਦੇ ਟਾਇਰ 90 95 ਪੈਸੇ ਟਰੈਕਟਰ ਦੇ ਖੜੇ ਹੈਗੇ। ਤੇ ਕੰਡੀਸ਼ਨ ਪੱਖੋਂ ਜੇ ਆਪਾਂ ਗੱਲ ਕਰੀਏ, ਕੱਲਾ ਬੰਪਰ ਬੰਪਰ ਪੇਂਟ ਹੋਇਆ ਟਰੈਕਟਰ ਦਾ, ਸਾਰਾ A to Z original ਆ, ਕਿਸੇ ਪਾਸੇ ਵੀ ਟਰੈਕਟਰ ਦੇ ਕਲਮ ਨਹੀਂ ਲੱਗੀ ਹੋਈ। ਸਾਰਾ ਟਰੈਕਟਰ ਦੇ A to Z ਸੀਲ ਵਗੈਰਾ ਹਜੇ ਪੰਪ ਵਾਲੀ ਇਹ ਵੀ ਨਹੀਂ ਖੋਲੀ ਟਰੈਕਟਰ ਦੀ, ਚੈੱਕ ਕਰ ਸਕਦੇ ਹੋਗੇ। ਤੇ ਪੂਰਾ ਸਾਫ਼ ਕੰਡੀਸ਼ਨ ਦਾ ਟਰੈਕਟਰ ਆ, ਪੰਜਾਬ ਨੰਬਰ ਆ, ਫਸਟ ਓਨਰ ਟਰੈਕਟਰ ਆ। ਜਿਹੜੇ ਵੀਰ ਨੂੰ ਚਾਹੀਦਾ ਸੰਪਰਕ ਨੰਬਰ ਕਰ ਲਓ। ਮਤਲਬ ਹੁਣ ਸੁਪਰ ਸੀਡਰ ਦਾ ਸੀਜ਼ਨ ਜਿਹੜਾ ਚੱਲ ਪਿਆ ਤੇ ਜੌਂਡੀਅਰ ਦੀ ਡਿਮਾਂਡ ਜਿਹੜੀ 3 ਸਪੀਡ ਦੀ, 4 ਸਪੀਡਾਂ ਟਰੈਕਟਰਾਂ ਦੀ ਡਿਮਾਂਡ ਜਿਹੜੀ ਵਧੀ ਹੋਈ ਆ, ਤਾਂ ਕਰਕੇ ਆਪਣੇ ਕੋਲ ਇਹ ਆ ਗਿਆ ਆਪਣੇ ਕੋਲੇ 5310 ABCD ਗੇਅਰਾਂ ਦੇ ਵਿੱਚ ਹੈ ਨਾ। ਜਿਹੜੇ ਵੀਰ ਨੂੰ ਚਾਹੀਦਾ ਸੰਪਰਕ ਕਰ ਲਓ। ਉਸ ਤੋਂ ਬਾਅਦ ਇਧਰਲੀ ਸਾਈਡ ਤੇ 6055 ਖੜਾ ਝੋਟੇ ਗੇਅਰ ਵਾਲਾ, ਇਹਦੀ ਵੀ ਜਮਾ ਦਲੀਆ ਬਣਾਉਂਦਾ ਤੁਰਿਆ ਜਾਊਗਾ ਝੋਨੇ ਦੀ ਪਰਾਲੀ ਦਾ। ਜਿਹੜੇ ਵੀਰ ਨੂੰ ਚਾਹੀਦਾ ਸੰਪਰਕ ਕਰ ਲਓ। ਵੀਰ ਕਹਿੰਦੇ ਨੇ 3 ਸਪੀਡ, ਬਈ 3 ਸਪੀਡ ਨਹੀਂ, ਇਹ 4 ਸਪੀਡ ਦੇ ਵਿੱਚ ਆ, ਝੋਟਾ ਟਰੈਕਟਰ ਆ, ਝੋਟੇ ਗੇਅਰਾਂ ਵਾਲਾ, ਮਤਲਬ ਕਿ ਇਹਦੀ ਵੀ ਦਲੀਆ ਬਣਾਉਂਦਾ ਤੁਰਿਆ ਜਾਊਗਾ ਟਰੈਕਟਰ ਸੁਪਰ ਸੀਡਰ ਦੇ ਉੱਤੇ ਮਗਰ ਪਰਾਲੀ ਦਾ। ਤੇ ਇਹ 22 ਮਾਡਲ ਆ ਤੇ ਇਹ 20 ਮਾਡਲ ਟਰੈਕਟਰ ਆ, ਦੋਨੇ ਪੰਜਾਬ ਨੰਬਰ ਦੇ, ਫਸਟ ਓਨਰ ਦੇ ਟਰੈਕਟਰ ਨੇ ਤੇ ਨਗਦ ਕੈਸ਼ ਦੇ ਟਰੈਕਟਰ ਨੇ। ਜਿਹੜੇ ਵੀਰ ਨੂੰ ਚਾਹੀਦਾ ਸੰਪਰਕ ਨੰਬਰ ਆਪਣਾ ਸਕਰੀਨ ਦੇ ਉੱਤੇ ਚੱਲੀ ਜਾਂਦਾ, ਤੁਸੀਂ ਉੱਤੇ ਕੰਟੈਕਟ ਕਰਕੇ ਟਰੈਕਟਰ ਜਿਹੜੇ ਖਰੀਦ ਸਕਦੇ ਹੋਗੇ। ਤੇ ਆਪਣੇ ਕੋਲ ਜਮਾਂ ਨਵੇਂ ਨਵੇਂ ਟਰੈਕਟਰ ਹੁੰਦੇ ਨੇ, ਪੂਰੇ ਫੁੱਲ ਗਾਰੰਟੀ ਵਾਲੇ ਟਰੈਕਟਰ ਨੇ, ਇਹ ਨਹੀਂ ਹੈਗਾ ਵੀ ਟਰੈਕਟਰ ਕੋਈ ਮਤਲਬ ਕਿ ਰੰਗ ਪੇਂਟ ਕਰੇ ਹੋਏ ਹੁੰਦੇ ਨੇ ਨਾ। ਤੇ ਆਪਾਂ ਜਮਾਂ ਨਵੇਂ ਟਰੈਕਟਰ ਚੱਕਦੇ ਆ ਮਿੱਤਰੋ, ਜਿਹੜੇ 5-400 ਘੰਟਾ ਚੱਲੇ ਹੁੰਦੇ ਨੇ। ਜਿਹੜੇ ਵੀਰ ਨੂੰ ਚਾਹੀਦਾ ਸੰਪਰਕ ਨੰਬਰ ਕਰ ਲਓ। ਮਤਲਬ ਕਿ 550 600 ਘੰਟਾ ਜਿਹੜਾ ਟਰੈਕਟਰ ਹੈਗਾ ਚੱਲਿਆ ਹੋਇਆ। ਤੇ ਆਹ ਟਰੈਕਟਰ ਕਿੰਨਾ ਚੱਲਿਆ ਹੋਇਆ ਹੈਗਾ?
700 ਘੰਟਾ।
700 ਘੰਟੇ ਦੇ ਲਗਭਗ ਟਰੈਕਟਰ ਜਿਹੜਾ ਚੱਲਿਆ ਹੋਇਆ ਬਈ। ਸੰਪਰਕ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ, ਪਿੰਡ ਭੈਣੀ ਜੱਸਾ ਜ਼ਿਲ੍ਹਾ। ਚੈੱਕ ਕਰੋਗੇ ਨਾ, ਜੇਕੇ ਦੇ ਟਾਇਰ ਨੇ ਨਾ, ਨਾਲ ਦੇ ਟਾਇਰ ਨੇ ਟਰੈਕਟਰ ਦੇ, ਬਿਲਕੁਲ ਬਈ ਸਾਫ਼ ਕੰਡੀਸ਼ਨ ਦਾ ਟਰੈਕਟਰ ਇਹੋ ਜਿਹਾ ਹੋਵੇ ਕਿ ਬਹੁਤ ਘੱਟ ਟਰੈਕਟਰ ਲੱਭਦੇ ਹੈਗਾ। ਪਾਈਪ ਦਾ ਨਾ ਚੈੱਕ ਕਰ ਲਓ ਤੁਸੀਂ ਨਾ, ਕਲੱਚ ਵਗੈਰਾ ਜਮਾਂ ਓਕੇ ਪਿਆ ਟਰੈਕਟਰ, ਸਾਰਾ A to Z sealed tractor ਆ, ਪੰਜਾਬ ਨੰਬਰ, ਫਸਟ ਓਨਰ ਦਾ। ਮਗਰਾਟ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋ, ਬਿਲਕੁਲ ਬਈ ਨਵਾਂ ਟਰੈਕਟਰ ਪਿਆ ਹੈਗਾ, 700 ਘੰਟਾ ਜਿਹੜਾ ਚੱਲਿਆ ਹੋਇਆ ਹੈਗਾ। V3 ਦੇ ਵਿੱਚ ਹੈ ਨਾ, ਇੰਜਨ ਗੇਅਰ ਜਮਾਂ ਸੀਲਡ ਆ। ਸੀਲਸ ਵਾਲੇ ਦੇਖੋ ਤੁਸੀਂ, ਚੈੱਕ ਕਰ ਲਓ ਕਰਾ। ਪੰਪ ਦੇ ਉੱਤੋਂ ਇਹ ਸੀਲ ਵੀ ਨਹੀਂ ਹਜੇ ਤੱਕ ਖੁੱਲੀ ਹੋਈ ਟਰੈਕਟਰ ਦੇ। ਮਤਲਬ ਕਿ ਏਜੰਸੀ ਵਾਲੇ ਸਰਵਿਸ ਹੈ ਜਿਹੜੀ, ਦੋ ਨਟ ਜ਼ਰੂਰ ਖੁੱਲੇ ਹੋਏ, ਨਹੀਂ ਟਰੈਕਟਰ ਦੇ ਕਿਸੇ ਪਾਸੇ ਵੀ ਚਾਬੀ ਲੱਗੀ ਹੋਈ ਤਾਂ ਜ਼ਿੰਮੇਵਾਰ ਹੋਊਗਾ। ਨਟਾਂ ਨੁੱਟ ਸਭ ਸੀਲਡ ਪਏ ਨੇ ਟਰੈਕਟਰ ਦੇ A to Z। ਆ ਜੋੜ ਜੂੜ ਤੁਸੀਂ ਚੈੱਕ ਕਰ ਸਕਦੇ ਹੋ ਨਾ, ਸਾਰਾ ਸੀਲਡ ਪਿਆ A to Z। ਤੇ ਮਗਰਲੇ ਟਾਇਰ ਵੀ ਜੇਕੇ ਦੇ ਨੇ, ਨਾਲ ਦੇ ਟਾਇਰ ਨੇ 20 ਮਾਡਲ ਦੇ, 21 ਦੇ, ਤੁਸੀਂ ਚੈੱਕ ਕਰ ਸਕਦੇ ਹੋ ਨਾ ਟਰੈਕਟਰ ਦੇ। ਤੇ ਰਿੰਬਾਂ ਵਗੈਰਾ ਦਾ ਇੰਨਾ ਕੁ ਨਵਾਂ ਟਰੈਕਟਰ ਪਿਆ, ਤੁਸੀਂ ਚੈੱਕ ਕਰ ਸਕਦੇ ਹੋ ਨਾ। ਤੇ ਚਲਾਵੇ ਦੇ ਵਿੱਚ ਵੀ ਬਹੁਤ ਘੱਟ ਆਇਆ ਹੋਇਆ ਟਰੈਕਟਰ ਜੌਂਡੀਅਰ ਆ। ਲਿੰਕਾਂ ਲੂੰਕਾਂ ਤੁਸੀਂ ਚੈੱਕ ਕਰਦੇ, ਬੈਕ ਸਾਈਡ ਤੋਂ ਟਰੈਕਟਰ ਬਿਲਕੁਲ ਬਈ ਸਾਫ਼ ਆ। ਡਬਲ ਡਿਸਟ੍ਰੀਬਿਊਟਰ ਦੇ ਵਿੱਚ ਟੌਪ ਮਾਡਲ ਟਰੈਕਟਰ ਆ ਜਾਂਦਾ ਹੈ ਨਾ। ਤੇ ਲਿੰਕਾਂ ਲੂੰਕਾਂ ਦਾ ਜਿੰਨਾ ਕੁ ਰੰਗ ਲਿਆ ਜ਼ਰੂਰ ਲਿਆ, ਪਰ ਐ ਮੰਨ ਲਓ ਕਿ ਜਮਾਂ ਓਰੀਜਨਲ ਟਰੈਕਟਰ ਜਿਹੜਾ ਪਿਆ ਮਿੱਤਰੋ, ਜੌਂਡੀਅਰ 5310 20 ਮਾਡਲ, ਲਾਸਟ ਦਾ ਜਿਹੜਾ 20 ਦੇ ਦਾ ਟਰੈਕਟਰ ਜਿਹੜਾ ਇਹ ਨਿਕਲਿਆ ਹੋਇਆ ਹੈਗਾ, ਪੰਜਾਬ ਨੰਬਰ, ਫਸਟ ਓਨਰ ਦਾ ਟਰੈਕਟਰ ਜਿਹੜਾ ਪਿੰਡ ਭੈਣੀ ਜੱਸਾ ਜ਼ਿਲ੍ਹਾ ਬਰਨਾਲਾ ਦੇ ਵਿੱਚ ਖੜਾ। ਤੇ ਉਸ ਤੋਂ ਬਾਅਦ ਜਿਹੜੀ ਸਾਈਡ ਤੇ 6055 ਆ ਗਿਆ, ਇਹ ਵੀ ਟਰੈਕਟਰ ਮਿੱਤਰੋ ਬਿਲਕੁਲ ਬਈ ਨਵਾਂ ਟਰੈਕਟਰ ਹੈ ਨਾ, ਸ਼ੋਰੂਮ ਕੰਡੀਸ਼ਨ ਦਾ ਫਾਰਮਟਰੈਕ 22 ਮਾਡਲ ਟਰੈਕਟਰ ਆ। ਤੇ ਟਾਇਰ ਵਗੈਰਾ ਇਹਦੇ ਵੀ ਨਵੇਂ ਵਾਂਗੂ ਪਏ ਨੇ ਟਰੈਕਟਰ ਦੇ, ਬਹੁਤ ਘੱਟ ਚੱਲਿਆ ਹੋਇਆ ਹੈਗਾ। ਵੀ ਚੈੱਕ ਕਰ ਸਕਦੇ ਹੋ ਨਾ ਵੀ ਆਹ ਦੋ ਅੜੀਆਂ ਆਪਣੇ ਜਮਾਂ ਐ ਹੁੰਦੇ ਨੇ ਵੀ 99% ਟਾਇਰ ਆ ਟਰੈਕਟਰ ਦੇ ਖੜੇ ਨੇ।
F27 ਦੇ ਵਿੱਚ, ਜਿਹੜੇ ਵੀਰ ਕਹਿੰਦੇ ਨੇ F27 ਦੇ ਵਿੱਚ ਖੜਾ ਮਿੱਤਰੋ, ਸੰਪਰਕ ਨੰਬਰ ਕਰ ਲਓ। ਬਹੁਤ ਘੱਟ ਚੱਲਿਆ ਹੋਇਆ ਟਰੈਕਟਰ ਹੈ ਵੀ। ਫਾਰਮਟਰੈਕ 6055 ਤੇ ਇਹ 5310 ਹੈਗਾ, 20 ਮਾਡਲ ਆ, ਤੇ ਇਹ 6055 ਜਿਹੜਾ 22 ਮਾਡਲ ਆ। ਤੇ ਬਾਕੀ ਵੀਡੀਓ ਕਰ ਦਿਓ ਸ਼ੇਅਰ। ਧੰਨਵਾਦ ਜੀ।